ਜੀ ਸੰਗਤ ਜੀ, ਕਰੋ ਚੈੱਕ, ਠੀਕ ਹੈ ਜੀ। ਇਹ ਆਪਣੇ ਪੰਜਾਬ ਦੀ ਆਨ ਤੇ ਸ਼ਾਨ, ਠੀਕ ਹੈ। ਤਾਂ ਇਹੋ ਜਿਹੇ ਗੱਭਰੂ ਬਹੁਤ ਘੱਟ ਮਿਲਦੇ ਨੇ। ਤੇ ਗੱਭਰੂ ਦੀ ਸਮਾਈਲ ਦੇਖੋ, ਕਹਿੰਦਾ ਜ਼ਿੰਦਗੀ ਜਿਉਂਦਾ ਜੱਟ ਬਾਜ ਵਰਗੀ, ਰੱਖੀ ਹੈ ਬੜ੍ਹਕ ਸਵਰਾਜ ਵਰਗੀ। ਤਾਂ ਸੰਗਤ ਜੀ, ਜਦੋਂ ਬੱਚੇ ਖੇਡਣ ਆਉਂਦੇ ਨਾ ਗਰਾਊਂਡ 'ਚ, ਮਨ ਬਹੁਤ ਖੁਸ਼ ਹੁੰਦਾ। ਤੇ ਮੈਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਤੇ ਸਾਡੇ ਪ੍ਰਧਾਨ ਸਾਹਿਬ ਦਾ ਵੀ, ਤੇ ਟਾਈਮ 'ਚੋਂ ਟਾਈਮ ਕੱਢ ਕੇ ਬੱਚਿਆਂ ਨੂੰ ਬਹੁਤ ਵਧੀਆ ਉਪਰਾਲਾ ਕਰਦੇ ਨੇ, ਖੇਡਾਂ ਨਾਲ ਜੋੜ ਕੇ ਰੱਖਦੇ ਨੇ। ਨਵਾਂ ਬਲੌਗ ਲੈ ਕੇ ਆਏ ਆ, ਠੀਕ ਹੈ। ਤਾਂ ਛੋਟੇ ਬੱਚੇ ਦੌੜਾਂ ਦੇ ਵਿੱਚ ਭੱਜ ਰਹੇ ਨੇ।
ਚਲੋ, ਰੌਲਾ ਪਾਇਆ ਕਰੋ।
ਤਾਂ ਲਓ ਜੀ ਸੰਗਤ ਜੀ।
ਡਿੱਗੀ ਨਹੀਂ ਵੀਰੇ, ਓ ਵੀਰੇ, ਡਿੱਗੀ ਨਹੀਂ, ਡਿੱਗੀ ਨਹੀਂ।
ਕੁੜੀਏ ਪਰੇ ਹੋ ਜਾ। ਇੱਕ, ਦੋ, ਤਿੰਨ।
ਤਾਂ ਲਓ ਜੀ ਸੰਗਤ ਜੀ, ਸੱਤ ਬੱਚੇ ਇਕੱਠੇ ਭੱਜੇ ਨੇ, ਠੀਕ ਹੈ।
ਓ ਮੁੰਡਿਓ।
ਤਾਂ ਲਓ ਜੀ ਸੰਗਤ ਜੀ, ਕਰੋ ਚੈੱਕ।
ਉਹ ਕੁੜੀ।
ਕੋਈ ਨਹੀਂ ਪਤਾ, ਸਾਨੂੰ ਪਤਾ ਲੱਗ ਗਿਆ, ਸਾਨੂੰ ਪਤਾ।
ਲਓ ਜੀ।
ਪਾਰ ਕਰ, ਪਾਰ ਲਾਈਨ, ਇੱਧਰ ਨੂੰ ਨਹੀਂ ਭੱਜਣਾ, ਪਾਰ ਕਰ।
ਅਰੇ ਵਾਹ ਵੀ ਸ਼ਾਬਾਸ਼, ਆਹ ਚੱਲ ਖਿੱਚ ਵੀ ਮੁੰਡਿਆ। ਚੱਲ ਵੀ ਚੱਲ ਖਿੱਚ ਕੇ। ਆਹ ਦੇਖਾ ਜਵਾਨ ਨਵਾਂ ਆਇਆ ਜੀ।
ਹਾਂ।
ਇਹ ਨਵਾਂ ਮੁੰਡਾ ਆਇਆ ਸਾਡੇ ਕੋਲ। ਆਹ
ਰੇਸ ਲਾਈ ਆ।
ਰੇਸ ਬਹੁਤ ਸੋਹਣੀ
ਆ ਜਾਓ। ਤੇ ਭੱਜਣਾ ਆ,
ਆ ਗਿਆ ਜੀ, ਉਹੀ ਮੁੰਡਾ ਆ ਗਿਆ ਜੀ।
ਲੈ ਜੀ ਸੰਗਤ ਜੀ, ਕਰੋ ਚੈੱਕ।
ਕੱਢ ਦੋ ਮਾੜਾ ਜਿਹਾ।
ਇਹ ਉਹੀ ਸ਼ਖਸ ਹੈ ਜਿਹਦਾ ਆਪਾਂ ਮਾਨ ਸਨਮਾਨ ਕੀਤਾ ਸੀ, ਠੀਕ ਹੈ।
ਉਹ ਖੜ ਜਾ।
ਤਾਂ ਅੱਜ ਚੈੱਕ ਕਰਦੇ ਆ ਵੀ ਇਹ ਕਿਹੜੇ ਨੰਬਰ ਤੇ ਆਉਂਦਾ ਗਾ, ਠੀਕ ਹੈ। ਤਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਕਮੈਂਟ ਜ਼ਰੂਰ ਕਰਿਆ ਕਰੋ ਸੰਗਤ ਜੀ।
ਚੱਲ ਵੀ। ਇੱਕ, ਦੋ, ਤਿੰਨ। ਓ ਵਾਹ ਵੇ ਦਾਦਾ ਖਿੱਚਦਾ ਕੰਮ। ਓਏ ਦਾਦਾ ਕੱਟੂ ਅੱਜ।
ਲਓ ਜੀ ਸੰਗਤ ਜੀ, ਕਰੋ ਦਰਸ਼ਨ। ਤਾਂ ਅਕਸਰ ਵੀਡੀਓ ਦੇ ਵਿੱਚ ਇਹ ਬੱਚੇ ਦਾ ਜ਼ਿਕਰ ਕੀਤਾ ਜਾਂਦਾ ਸੀ, ਜਿਵੇਂ ਕਿ ਜੇ 8 ਭੱਜਦੇ ਦੀ 8 ਤੋਂ 8ਵਾਂ ਨੰਬਰ ਦੀ, 6 ਭੱਜਦੇ ਦੀ 6 ਤੋਂ 6ਵਾਂ ਨੰਬਰ ਹੁੰਦਾ ਸੀ। ਤਾਂ ਅੱਜ ਬੱਚੇ ਨੇ ਰਿਕਾਰਡ ਕਾਇਮ ਕਰਤਾ। ਅੱਜ ਕਿੰਨਵਾਂ ਨੰਬਰ ਆਇਆ ਜੀ?
ਦੂਜਾ ਨੰਬਰ ਆ ਗਿਆ।
ਚਾਰ ਭੱਜੇ ਸੀ, ਚਾਰ ਦੇ ਵਿੱਚੋਂ ਦੂਜਾ। ਤਾਂ ਸੰਗਤ ਜੀ, ਵਧਾਈਆਂ ਜ਼ਰੂਰ ਦਿਓ। ਤਾਂ ਠੀਕ ਹੈ, ਜੇ ਬੱਚਾ ਆਪਣੇ ਨਾਲ ਜੁੜਿਆ ਹੋਇਆ ਸੀ ਤਾਂ ਅੱਜ ਸਫਲਤਾ ਤੇ ਪਹੁੰਚ ਚੁੱਕਿਆ।
ਅੱਜ ਕੁਝ ਵਿਆਹ ਵੀ ਖਾਧਾ ਹੈ।
ਠੀਕ ਹੈ। ਹਾਂ, ਅੱਛਾ, ਵਿਆਹ ਖਾਧਾ ਹੋਇਆ ਸੀ।
ਵਿਆਹ ਖਾਧਾ ਹੋਇਆ।
ਚਲੋ। ਲਓ ਜੀ ਸੰਗਤ ਜੀ।
ਉਹ ਸਦਕੇ। ਹੈਂ? ਉਹ ਤੇਰਾ ਮੁੰਡਾ ਦੇਖ ਹੁਣ ਤੀਜੇ ਨੰਬਰ ਤੇ ਜਾ।
ਤਾਂ ਲਓ ਜੀ ਸੰਗਤ ਜੀ, ਕਰੋ ਚੈੱਕ।
ਖਿੱਚ ਕੇ, ਖਿੱਚ ਕੇ, ਖਿੱਚ ਕੇ, ਲਾ ਲਾ, ਖਿੱਚ ਕੇ, ਖਿੱਚ ਕੇ, ਸ਼ਾਬਾਸ਼।
ਤਾਂ ਲਓ ਸੰਗਤ ਜੀ, ਬੱਚੇ ਦੁਬਾਰੇ ਫੇਰ ਭੱਜਣ ਜਾ ਰਹੇ ਨੇ।
ਕਿਹਦੇ ਨਾਲ ਲਵਾਉਣਾ ਦੱਸ? ਇਹ ਤਾਂ ਲਾਉਣਾ ਨਹੀਂ।
ਤਾਂ ਸੰਗਤ ਜੀ, ਪ੍ਰਧਾਨ ਜੀ ਦਾ ਬਹੁਤ ਸੋਹਣਾ ਉਪਰਾਲਾ ਗਾ, ਟਾਈਮ ਚੋਂ ਟਾਈਮ ਕੱਢ ਕੇ ਬੱਚਿਆਂ ਨਾਲ ਆ ਕੇ ਵਿਚਰਦੇ ਨੇ, ਠੀਕ ਹੈ। ਤਾਂ ਬੱਚਿਆਂ ਨੂੰ ਵਧੀਆ ਪੰਜਾਬੀ ਖੇਡਾਂ ਨਾਲ ਜੋੜ ਕੇ ਰੱਖਦੇ ਨੇ। ਤਾਂ ਮੈਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ, ਪ੍ਰਧਾਨ ਜੀ ਦਾ ਵੀ। ਤਾਂ ਬੱਚਿਆਂ ਨੂੰ ਟਾਈਮ ਚੋਂ ਟਾਈਮ ਕੱਢ ਕੇ ਵਧੀਆ ਖੇਡਾਂ ਨਾਲ ਜੋੜ ਕੇ ਰੱਖਦੇ ਨੇ, ਬੱਚੇ ਨਸ਼ਾ ਰਹਿਤ ਰਹਿੰਦੇ ਨੇ। ਲਓ ਜੀ, ਕਰੋ ਚੈੱਕ।
ਖਿੱਚ ਕੇ, ਖਿੱਚ ਕੇ। ਦੋਵੇਂ ਭਾਈ ਨੇ।
ਤਾਂ ਲਓ ਜੀ ਸੰਗਤ ਜੀ, ਮਿਲਦੇ ਆ ਕਿਸੇ ਨੈਕਸਟ ਵਲੌਗ 'ਚ। ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ। ਤਾਂ ਬੱਚੇ ਬਹੁਤ ਵਧੀਆ ਉਪਰਾਲੇ 'ਚ ਲੱਗੇ ਹੋਏ ਨੇ, ਠੀਕ ਹੈ। ਤਾਂ ਮਿਲਦੇ ਆ ਕਿਸੇ ਹੋਰ ਵਲੌਗ 'ਚ। ਤਾਂ ਖੇਡਾਂ ਕਰਾਉਣ ਤੋਂ ਬਾਅਦ ਸੰਗਤ ਜੀ, ਬੱਚਿਆਂ ਨੂੰ ਜਿਵੇਂ ਫਰੂਟ ਨਾਲ ਜਾਂ ਬਿਸਕੁਟਾਂ ਨਾਲ, ਜਿਹੋ ਜਿਹੀ ਵੀ ਕੋਈ ਚੀਜ਼ ਹੁੰਦੀ ਆ, ਉਹਦੇ ਨਾਲ ਸਨਮਾਨਿਤ ਕੀਤਾ ਜਾਂਦਾ ਗਾ, ਬੱਚਿਆਂ ਨੂੰ ਹੌਸਲਾ ਅਫਜ਼ਾਈ ਦਿੱਤੀ ਜਾਂਦੀ ਹੈ, ਠੀਕ ਹੈ। ਤਾਂ ਕਮੈਂਟ ਕਰਕੇ ਦੱਸਿਓ ਵੀ ਸੰਗਤ ਜੀ, ਇਹ ਉਪਰਾਲਾ ਕਿਹੋ ਜਿਹਾ।